THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਮੈਂ ਅੱਜ ਸੋਚਦਾ ਸੀ ਕਿ ਕੋਈ ਇਹੋ ਜਿਹਾ ਟਾਪਿਕ ਲਿਆ ਜਾਵੇ ਜਿਹੜਾ ਲੀਹ ਤੋਂ ਹਟ ਕੇ ਹੋਵੇ, ਤੇ ਉਹ ਟਾਪਿਕ ਮੈਂ ਇਹ ਲਿਆ ਜਾਂ ਲੈ ਰਿਹਾ ਕਿ ਉਹ ਕਿਹੜੇ punjabi ਗੀਤ ਨੇ ਜਿਨ੍ਹਾਂ ਨੇ ਲੋਕ ਮਨਾਂ ਵਿੱਚ ਐਸੀ ਥਾਂ ਬਣਾ ਲਈ ਹੈ ਜਿਹੜੀ ਕਦੇ ਵੀ ਮਿਟ ਨਹੀਂ ਸਕਦੀ ਤੇ ਨਾ ਅਲੋਪ ਹੋ ਸਕਦੀ ਹੈ, ਯਾਨੀ ਸਦੀਵੀ ਜਿਨ੍ਹਾਂ ਦੀ ਛਾਪ ਦਰਸ਼ਕਾਂ ਦੇ, ਸਰੋਤਿਆਂ ਦੇ ਮਨਾਂ 'ਤੇ ਉੱਕਰੀ ਪਈ ਹੈ। ਲੋਕਾਂ ਦੇ ਜੀਵਨ ਦਾ ਉਹ ਗੀਤ ਅੰਗ ਬਣ ਗਏ ਨੇ, ਚਾਹੇ ਉਹਨਾਂ ਨੂੰ 50 ਸਾਲ ਪਹਿਲਾਂ, 55 ਸਾਲ ਪਹਿਲਾਂ ਗਾਇਨ ਕੀਤਾ ਗਿਆ, ਜਿਹੜੇ ਮੈਂ ਬਚਪਨ 'ਚ ਵੀ ਸੁਣੇ ਨੇ, ਅੱਜ ਵੀ ਉਹ ਲੋਕਾਂ ਦੀ ਜ਼ੁਬਾਨ 'ਤੇ ਨੇ। ਇਹ ਕੀ ਐਸੀ ਖਾਸ ਗੱਲ ਸੀ? ਇੱਕ ਤਾਂ ਇਹ ਸੀ ਕਿ ਜਿਹੜਾ ਪੁਰਾਣਾ ਸੰਗੀਤ ਸੀ 1950 ਤੋਂ ਪਹਿਲਾਂ ਦਾ, ਪੰਜਾਬ ਦੇ ਇੱਕ DGP ਹੁੰਦੇ ਸਨ sardar GS Aujla, ਉਹਨਾਂ ਦੇ ਸਕੇ ਭਰਾ ਨੇ ਵੱਡੇ sardar ਹਰਜਾਪ ਸਿੰਘ ਔਜਲਾ, ਸਾਰੇ ਪੰਜਾਬੀਆਂ ਨੇ ਉਹਨਾਂ ਦਾ ਨਾਂ ਸੁਣਿਆ ਹੈ। ਉਹ ਕਾਫੀ ਸਮਾਂ ਅਮਰੀਕਾ 'ਚ ਰਹੇ ਅਤੇ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ, ਉਹਨਾਂ ਦੇ ਲੇਖ ਅਕਸਰ ਵੱਡੇ ਵੱਡੇ ਅਖਬਾਰਾਂ ਵਿੱਚ ਛਪਦੇ ਰਹੇ। ਉਹਨਾਂ ਨੂੰ ਅਥਾਰਟੀ ਮੰਨਿਆ ਜਾਂਦਾ ਹੈ punjabi ਸੱਭਿਆਚਾਰ ਦੇ ਖੇਤਰ ਵਿੱਚ ਅਤੇ punjabi ਸੰਗੀਤ ਦੇ ਖੇਤਰ ਵਿੱਚ, punjabi ਫਿਲਮੀ ਮਿਊਜ਼ਿਕ ਦੇ ਖੇਤਰ 'ਚ ਖਾਸ ਤੌਰ 'ਤੇ। ਇੱਕ ਵਾਰੀ ਮੈਨੂੰ sardar ਅਲਬੇਲ ਸਿੰਘ ਗਰੇਵਾਲ, ਜਿਹੜੇ ਕਿ ਦੂਰਦਰਸ਼ਨ ਜਦੋਂ ਬਹੁਤ ਚੜ੍ਹਾਈ 'ਤੇ ਸੀ ਤਾਂ ਉਹਦੇ ਡਿਪਟੀ ਡਾਇਰੈਕਟਰ ਜਨਰਲ ਸਨ india ਦੇ, ਉਹ ਬੜੇ ਉੱਚੇ ਲੰਮੇ ਕੱਦ ਦੇ ਸਨ, ਬੜੇ ਜਬੇਦਾਰ ਸਨ। ਉਹਨਾਂ ਨੇ ਇੱਕ ਗੱਲ ਕਹੀ ਅਤੇ ਬਹੁਤ ਸਾਰੇ ਲੋਕ ਉੱਥੇ ਵੱਡੀਆਂ ਸ਼ਖਸੀਅਤਾਂ ਹਾਜ਼ਰ ਸਨ। ਉਹਨਾਂ ਨੇ ਕਿਹਾ ਕਿ ਚਾਹੇ ਟੈਲੀਵਿਜ਼ਨ ਆ ਗਿਆ, ਹੁਣ ਇੱਕ ਨਵੀਂ ਚੀਜ਼ ਆ ਗਈ ਲੋਕਾਂ ਕੋਲ ਕਿ ਜਿਹੜਾ ਬੰਦਾ ਗਾਉਂਦਾ ਜਾਂ ਬੋਲਦਾ ਜਾਂ ਕੋਈ ਪੇਸ਼ਕਾਰੀ ਕਰਦਾ ਉਹ ਦਿਸਦਾ ਵੀ ਹੈ। ਰੇਡੀਓ ਤੋਂ ਸਿਰਫ ਲੋਕ ਕੰਨਾਂ ਨਾਲ ਸੁਣਦੇ ਸਨ, ਪਰ ਰੇਡੀਓ ਜਿਹੜੇ ਇਹ ਸਮਝਦੇ ਨੇ ਕਿ ਰੇਡੀਓ ਦੀ ਅਹਿਮੀਅਤ ਘੱਟ ਗਈ ਹੈ, ਉਹਨਾਂ ਦੀ ਸੋਚਣੀ ਠੀਕ ਨਹੀਂ। ਉਹ ਕਹਿੰਦੇ ਖਾਸ ਤੌਰ 'ਤੇ ਖਬਰਾਂ ਅਤੇ ਮਿਊਜ਼ਿਕ, ਫਿਲਮ ਮਿਊਜ਼ਿਕ ਜਾਂ ਲੋਕ ਸੰਗੀਤ, ਉਹਦੇ ਖੇਤਰ ਵਿੱਚ ਰੇਡੀਓ ਦੀ ਨੂੰ ਕੋਈ ਸਰਪਾਸ ਨਹੀਂ ਕਰ ਸਕਦਾ, ਯਾਨੀ ਰੇਡੀਓ ਦਾ ਕੋਈ ਮੁਕਾਬਲਾ ਨਹੀਂ, ਰੇਡੀਓ ਦੀ ਪ੍ਰਾਸੰਗਿਕਤਾ ਜਿਹੜੀ ਆ ਹਮੇਸ਼ਾ ਬਣੀ ਰਹੇਗੀ। ਅਤੇ ਉਹ ਗੱਲ ਹੁਣ ਵੀ ਠੀਕ ਹੈ। ਮੈਂ ਦੇਖਦਾ, ਮੈਂ ਰੇਡੀਓ ਬਹੁਤ ਸੁਣਦਾ ਕਿਉਂਕਿ ਮੇਰਾ ਆਗਾਜ਼ ਹੀ ਰੇਡੀਓ ਤੋਂ ਹੋਇਆ। ਮੇਰੀ ਜਿਹੜੀ ਬਰਾਡਕਾਸਟਿੰਗ ਦੇ ਖੇਤਰ ਵਿੱਚ ਜਰਨੀ ਸੀ, ਮੇਰਾ ਸਫ਼ਰ ਸੀ, ਉਹ ਆਲ india ਰੇਡੀਓ delhi ਤੋਂ ਸ਼ੁਰੂ ਹੋਇਆ, punjabi ਖਬਰਾਂ ਤੋਂ। ਫਿਰ ਮੈਂ ਜਲੰਧਰ ਰੇਡੀਓ 'ਤੇ ਵੀ ਰਿਹਾ। ਮੈਂ ਹੁਣ ਵੀ ਰਾਤ 11 ਵਜੇ ਤੱਕ ਰੇਡੀਓ ਸੁਣਦਾ ਜਦੋਂ ਜਦੋਂ ਮੈਨੂੰ ਸਮਾਂ ਮਿਲਦਾ। ਮੈਂ ਦੇਖਦਾ ਕਿ ਸਮੁੱਚੇ ਭਾਰਤ ਤੋਂ, ਬਾਹਰਲੇ ਦੇਸ਼ਾਂ ਤੋਂ ਫੋਨ ਕਾਲ ਦੇ ਰਾਹੀਂ, WhatsApp message ਰਾਹੀਂ ਲੋਕ ਆਪੋ ਆਪਣੀ ਫਰਮਾਇਸ਼ ਦੱਸਦੇ ਨੇ। ਮਿਊਜ਼ਿਕ ਦੇ ਬਹੁਤ ਪ੍ਰੋਗਰਾਮ ਆਉਂਦੇ ਆ ਔਰ ਉਹ ਉਹਨਾਂ ਗੀਤਾਂ ਦੀ ਫਰਮਾਇਸ਼ ਕਰਦੇ ਆ ਜਿਹੜੇ ਅਮਰ ਗੀਤ ਨੇ। ਹੁਣ ਇਹ ਆਪਾਂ ਗੱਲ ਕਰਦੇ ਹਾਂ ਬਹੁਤ ਪੁਰਾਣੇ ਸਮੇਂ ਤੋਂ ਲਈਏ, ਜਦੋਂ ਅਸੀਂ ਬਾਲ ਵਰੇਸ ਵਿੱਚ ਹੀ ਸੀਗੇ, ਅਤੇ ਪਰ ਸਾਡੇ ਮਨਾਂ 'ਚ ਤਾਂ ਉਕਰੇ ਹੋਏ ਨੇ ਉਹ ਗੀਤ। ਜਿਹੜਾ ਜਦੋਂ ਸਾਂਝਾ ਪੰਜਾਬ ਹੋਊਗਾ, ਉੱਥੇ ਇੱਕ ਗਾਇਕ ਹੁੰਦੇ ਸਨ ਸਾਈਂ ਅਖਤਰ ਹੁਸੈਨ। ਸਾਈਂ ਅਖਤਰ ਹੁਸੈਨ ਕਹਿੰਦੇ ਲਾਹੌਰ ਦੀਆਂ ਸੜਕਾਂ 'ਤੇ ਇੱਦਾਂ ਮਸਤਾਨੇ ਹੋ ਕੇ ਗਾਇਆ ਕਰਦੇ ਸਨ ਅਤੇ ਰਾਤ ਨੂੰ ਜਾ ਕੇ ਮੜ੍ਹੀਆਂ 'ਚ ਟਿਕਾਣਾ ਕਰ ਲੈਂਦੇ ਸੀ ਕਿਸੇ ਕਮਰੇ 'ਚ। ਅਤੇ ਉਹਨਾਂ ਨੂੰ ਫਿਰ ਕਿਸੇ ਵੱਡੇ ਅਧਿਕਾਰੀ ਨੇ ਗਾਉਂਦੇ ਹੋਏ ਸੁਣਿਆ, ਰੇਡੀਓ ਦੇ ਡਾਇਰੈਕਟਰ ਨੇ, ਲਾਹੌਰ ਰੇਡੀਓ ਦੇ ਨੇ। ਉਹਨਾਂ ਨੇ ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਕਿ ਬਜ਼ੁਰਗੋ, ਮਹਾਂਪੁਰਖੋ, ਫਕੀਰ ਸਾਈਂ ਫਕੀਰ ਸਾਹਿਬ, ਤੁਸੀਂ ਰੇਡੀਓ 'ਤੇ ਗਾਓਗੇ? ਉਹ ਕਹਿੰਦੇ ਭਾਈ ਸਾਡਾ ਰੇਡੀਓ ਨਾਲ ਕੀ ਹੈ? ਉਹ ਕਹਿੰਦੇ ਨਹੀਂ, ਤੁਸੀਂ ਆਓ। ਉਹਨੇ ਗੁਜ਼ਾਰਿਸ਼ ਕੀਤੀ, ਉਹ ਮੰਨ ਗਏ। ਜਦੋਂ ਉਹਨਾਂ ਨੇ ਰੇਡੀਓ ਤੋਂ ਪਹਿਲਾ ਗੀਤ ਗਾਇਆ, ਸਾਈਂ ਅਖਤਰ ਹੁਸੈਨ ਏਡੀ ਉੱਚੀ ਆਵਾਜ਼ ਵਿੱਚ ਗਾਉਂਦੇ ਸਨ ਕਿ ਸਾਰੇ ਪਾਕਿਸਤਾਨ ਵਿੱਚ ਔਰ ਬਰੇ ਸਗੀਰ ਵਿੱਚ ਜਿੱਥੇ ਜਿੱਥੇ ਵੀ, ਭਾਰਤ ਵਿੱਚ ਵੀ ਲੋਕ ਸੁਣਦੇ ਸਨ, ਹੁਣ ਵੀ ਸੁਣਦੇ ਆ। ਇਹਦੇ ਨਾਲ ਸੰਗੀਤ ਉੱਧਰ ਸੁਣਦੇ ਆ, ਉੱਧਰ। ਸੰਗੀਤ ਤਾਂ ਇੱਕੋ ਹੀ ਹੈ, ਸੰਗੀਤ ਦੀ ਕੋਈ ਵੰਡ ਨਹੀਂ ਹੁੰਦੀ, ਨਾ ਕੋਈ ਬੋਲੀ ਹੁੰਦੀ ਹੈ। ਬੋਲੀ ਇੱਕੋ ਹੀ ਹੁੰਦੀ, ਪ੍ਰੇਮ ਦੀ ਬੋਲੀ, ਪ੍ਰੇਮ ਦਾ ਸੰਦੇਸ਼। ਸਾਈਂ ਅਖਤਰ ਹੁਸੈਨ। ਫਿਰ ਇਸੇ ਤਰ੍ਹਾਂ ਆਪਣੇ ਪੁਰਾਣੇ ਗਾਇਕਾਂ ਵਿੱਚੋਂ ਮੁਨੱਵਰ ਸੁਲਤਾਨਾ, ਫਿਰ ਇਸੇ ਤਰ੍ਹਾਂ ਸੁਰੱਈਆ, ਇਸੇ ਤਰ੍ਹਾਂ ਹੋਰ ਜਿਹੜੇ ਉੱਧਰ ਦੀਆਂ ਗਾਇਕਾਵਾਂ ਸਨ ਉਹ। ਕੁਝ ਗੀਤ ਨੇ ਐਸੇ, ਉਹ ਲੋਕ ਬਾਰ-ਬਾਰ ਸੁਣਦੇ ਆ। ਇੱਕ ਗੀਤ ਹੈ, ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ, ਆਪਣਿਆਂ ਦੁੱਖਾਂ ਵਿੱਚ ਆਪ ਮਰ ਜਾਈਦਾ, ਐਵੇਂ ਹਾਰੀ ਸਾਰੀ ਨੂੰ ਸੱਜਣ ਬਣਾਈਦਾ, ਦਿਲ ਵਾਲਾ ਦੁੱਖੜਾ ਨਹੀਂ ਕਿਸੇ ਨੂੰ ਸੁਣਾਈਦਾ। ਇਹ ਸਾਈਂ ਅਖਤਰ ਹੁਸੈਨ ਨੇ ਗਾਇਆ। ਇਸੇ ਤਰ੍ਹਾਂ ਇੱਕ ਗੀਤ ਹੈ ਜਿਹੜਾ ਲਾਹੌਰ ਰੇਡੀਓ ਤੋਂ ਵੱਜਦਾ ਹੈ, ਦਿਲਾ ਠਹਿਰ ਜਾ ਯਾਰ ਦਾ ਨਜ਼ਾਰਾ ਲੈਣ ਦੇ, ਅੱਜ ਜਾਂਦੀ ਵਾਰੀ ਸੱਜਣਾ ਨੂੰ ਗੱਲ ਕਹਿਣ ਦੇ। ਐਡਾ ਦਿਲ ਨੂੰ ਧੂਹ ਪਾਉਣ ਵਾਲਾ ਗੀਤ ਹੈ, ਜਿੰਨਾ ਉਦੋਂ ਮਕਬੂਲ ਸੀ ਓਨਾ ਹੀ ਲੋਕ ਮਨਾਂ ਵਿੱਚ ਹੁਣ ਵੀ ਵਸਿਆ ਹੋਇਆ।
ਇੱਕ ਗੀਤ ਹੋਰ ਹੈ, ਉਹ ਵੀ ਲੋਕ ਹੁਣ ਤੱਕ ਸੁਣਦੇ ਨੇ। ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ, ਸਾਡੀ ਨਜ਼ਰਾਂ ਤੋਂ ਹੋਇਓਂ ਕਾਹਨੂੰ ਦੂਰ ਦੱਸ ਜਾ, ਸਾਡਾ ਜ਼ਾਲਮਾਂ ਵੇ ਕੋਈ ਤਾਂ ਕਸੂਰ ਦੱਸ ਜਾ। ਇਹ ਗੀਤ ਜਿਹੜੇ ਨੇ, ਇਹ ਐਸੇ ਗੀਤ ਨੇ ਜਿਹੜੇ ਲੋਕਾਂ ਦੇ ਮਨਾਂ ਵਿੱਚ ਘਰ ਕਰ ਚੁੱਕੇ ਨੇ, ਜਿਹੜੇ ਲੋਕਾਂ ਦੇ ਮਨਾਂ ਵਿੱਚ ਸਦਾ ਲਈ ਵਸੇ ਹੋਏ ਨੇ, ਲੋਕ ਬਾਰ-ਬਾਰ ਉਹਨੂੰ ਸੁਣਦੇ ਨੇ। ਫੇਰ ਆ ਜਾਓ ਗੱਲ, ਮੁਲਕ ਦੀ ਵੰਡ ਹੋ ਜਾਂਦੀ ਹੈ। ਵੰਡ ਹੋ ਗਈ ਤੇ ਰਫੀ ਸਾਹਿਬ ਨੇ ਇੱਕ ਗੀਤ ਗਾਇਆ, ਤੁਸੀਂ ਸੁਣਿਆ ਹੋਊਗਾ, ਜੱਗ ਵਾਲਾ ਮੇਲਾ ਯਾਰੋ ਥੋੜ੍ਹੀ ਦੇਰ ਦਾ, ਹੱਸਦਿਆਂ ਰਾਤ ਲੰਘੇ ਪਤਾ ਨਹੀਂ ਸਵੇਰ ਦਾ। ਕੈਸਾ ਗੀਤ ਹੈ, ਇੱਕ ਪੈਗਾਮ ਦੇਣ ਵਾਲਾ। ਜੇ ਆਪਾਂ ਪੰਜਾਬੀ ਤੋਂ ਹਟ ਕੇ ਵੀ ਗੱਲ ਕਰੀਏ ਤੇ ये ज़िंदगी के मेले दुनिया में कम ना होंगे, अफसोस हम ना होंगे। ਇਹ ਦੁਨੀਆ ਤੇ ਇਸੇ ਤਰ੍ਹਾਂ ਚੱਲਦੀ ਰਹਿਣੀ ਆ, ਪਰ ਅਸੀਂ ਨਹੀਂ ਹੋਣਾ। ਇਹ ਅਮਰ ਪਦਵੀ ਨੂੰ ਪ੍ਰਾਪਤ ਕਰ ਚੁੱਕਿਆ ਇਹ ਗੀਤ। ਹੁਣ ਜਲੰਧਰ ਦੇ ਜੰਮਪਲ ਏਡੇ ਵੱਡੇ ਫਨਕਾਰ, ਉਦੋਂ ਇਹ ਇੱਕ ਲੋੜ ਸੀ ਕਿ ਜਿਹੜੇ ਹੀਰੋ ਸਨ ਉਹ ਆਪ ਹੀ ਗਾਉਂਦੇ ਸਨ। ਇਸੇ ਲਈ ਕੁੰਦਨ ਲਾਲ ਸਹਿਗਲ, KL Sehgal ਜਿਹੜੇ ਜਲੰਧਰ ਦੇ ਜੰਮਪਲ, ਉਹ ਬਹੁਤ ਵੱਡਾ ਨਾਂ ਕਮਾ ਸਕੇ। ਹੁਣ ਐਸਾ ਗੀਤ ਗਾਇਆ ਜਿਹੜਾ ਸਦੀਆਂ ਤੱਕ ਲੋਕਾਂ ਦੇ ਜ਼ਿਹਨਾਂ 'ਤੇ ਦਸਤਕ ਦਿੰਦਾ ਰਹੇਗਾ। जब हम जी के क्या करेंगे जब दिल ही टूट गया। ਇਹ ਐਸਾ ਗੀਤ ਹੈ ਜਿਹੜਾ ਕੁੰਦਨ ਲਾਲ ਸਹਿਗਲ ਨੇ ਗਾਇਆ ਤੇ ਉਹ ਇੱਕੋ ਗੀਤ ਨਾਲ ਸੁਪਰ ਹਿੱਟ ਹੋ ਗਏ, ਅਮਰ ਹੋ ਗਏ। ਬਾਬੁਲ ਮੇਰਾ ਨਈਹਰ ਛੂਟਾ ਜਾਏ, ਯਾਨੀ ਮੇਰਾ ਜਿਹੜਾ ਮੇਰੇ ਪੇਕੇ ਪਿੱਛੇ ਰਹਿੰਦੇ ਜਾਂਦੇ ਨੇ। ਇਹ ਐਸੇ ਦਰਦ ਭਿੱਜੇ ਅੰਦਾਜ਼ ਵਿੱਚ ਗਾਇਆ ਕੁੰਦਨ ਲਾਲ ਸਹਿਗਲ ਹੋਰਾਂ ਨੇ। ਫਿਰ ਉਹਨਾਂ ਨੇ ਪੰਜਾਬੀ ਦੇ ਵੀ ਕੁਝ ਗੀਤ ਗਾਏ ਜਿਹੜੇ ਹਮੇਸ਼ਾ ਲਈ ਲੋਕਾਂ ਦੇ ਮਨਾਂ ਵਿੱਚ ਘਰ ਕਰ ਚੁੱਕੇ ਨੇ। ਇਸੇ ਤਰ੍ਹਾਂ ਸੁਰਿੰਦਰ ਕੌਰ, ਪ੍ਰਕਾਸ਼ ਕੌਰ ਦੀ ਜਦੋਂ ਗੱਲ ਕਰਦੇ ਹਾਂ, ਮੈਂ ਇਹ ਵਿਸ਼ਾ ਪਹਿਲਾਂ ਵੀ ਲਿਆ ਸੀ ਪਰ ਇਹ ਵਿਸ਼ਾ ਉਹਦੇ ਨਾਲੋਂ ਹਟ ਕੇ ਹੈ। ਹੁਣ ਗੀਤ ਹੈ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਜਾਂ ਪ੍ਰਕਾਸ਼ ਕੌਰ ਦਾ ਗਾਇਆ ਗੀਤ, ਇਹ ਤਿੰਨ ਭੈਣਾਂ ਨੇ, ਤੁਹਾਡੀ ਜਾਣਕਾਰੀ, ਸੁਰਿੰਦਰ ਕੌਰ, ਪ੍ਰਕਾਸ਼ ਕੌਰ ਤੇ ਨਰਿੰਦਰ ਕੌਰ, ਤਿੰਨੇ ਹੀ ਉੱਚ ਕੋਟੀ ਦੀਆਂ। ਜਿਹੜੀ ਨਰਿੰਦਰ ਕੌਰ ਉਹ ਘੱਟ ਲਾਈਮਲਾਈਟ 'ਚ ਆਈ ਹੈ, ਪਰ ਉਹਨੇ ਇੱਕ ਗੀਤ ਗਾਇਆ ਐਸਾ ਬੱਤੀਆਂ ਵਟਾ ਰੱਖਦੀ, ਦੀਵਾ ਬਲੇ ਸਾਰੀ ਰਾਤ, ਵੇ ਮੇਰਿਆ ਮਹਿਰਮਾ, ਦੀਵਾ ਬਲੇ ਸਾਰੀ ਰਾਤ। ਇੱਕੋ ਹੀ ਗੀਤ ਜਿਹੜਾ ਸੀ ਉਹ ਕਾਫੀ ਹੈ। ਮੈਂ ਉਹਨਾਂ ਨਾਲ ਇੰਟਰਵਿਊ ਕੀਤੀ ਸੀ ਤੇ ਉਹਨਾਂ ਨੇ ਬਹੁਤ ਖੁੱਲ੍ਹੀਆਂ ਗੱਲਾਂ ਮੇਰੇ ਨਾਲ ਕੀਤੀਆਂ, ਆਪਣੇ ਪਰਿਵਾਰ ਬਾਰੇ ਦੱਸਿਆ। ਹੁਣ ਜਿਹੜਾ ਪ੍ਰਕਾਸ਼ ਕੌਰ ਦੀ ਇੱਕ ਆਵਾਜ਼ 'ਚ ਖਣਕ ਸੀ, ਉਹ ਜਿਹੜਾ ਲੌਢੇ ਵੇਲੇ ਮਾਹੀਏ ਆਉਣਾ, ਮਨ ਪਕਾਵਾਂ ਕਣਕ ਦਾ, ਅੰਦਰ ਜਾਵਾਂ ਬਾਹਰ ਜਾਵਾਂ, ਲਾਲ ਚੂੜਾ ਛਣਕਦਾ। ਸਾਡਾ ਕੈਂਠੇ ਵਾਲਾ ਆ ਗਿਆ ਪ੍ਰਾਹੁਣਾ, ਮਾਈ ਨੀ ਤੇਰੇ ਕੰਮ ਨਾ ਮੁੱਕੇ। ਗਲੀ ਗਲੀ ਡੰਡ ਪਾਉਂਦੀਆਂ ਗਈਆਂ, ਨੂਰਪੁਰੀ ਕੋਲੋਂ ਸ਼ਰਮਾਉਂਦੀਆਂ ਗਈਆਂ, ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਗਈਆਂ। ਇਹ ਜਿਹੜੇ ਗੀਤ ਨੇ, ਇਹ ਕਿਤੇ ਲੋਕ ਮਨਾਂ ਵਿੱਚੋਂ ਮਨਫੀ ਹੋ ਸਕਦੇ ਆ? ਫਿਰ ਮੈਂ ਸਮਝਦਾ ਸੁਰਿੰਦਰ ਕੌਰ ਇੱਕ ਐਸਾ ਗੀਤ ਗਾ ਗਏ ਜਿਹੜਾ ਮੇਰੀ ਆਪਣੀ ਰਾਏ ਹੈ ਕਿ ਸਾਰਾ ਸੰਗੀਤ ਉਹਨਾਂ ਦਾ ਇੱਕ ਪਾਸੇ ਅਤੇ ਮੇਰੀ ਨਾਚੀਜ਼ ਦੀ ਰਾਏ ਹੈ ਕਿ ਇਹ ਗੀਤ ਜਿਹੜਾ ਇਹਦੀ ਜਿਹੜੀ ਸਿੰਪਲੀਸਿਟੀ ਹੈ ਔਰ ਇਹਨੂੰ ਜਿਵੇਂ ਉਹਨਾਂ ਨੇ ਗਾਇਆ ਹੈ, ਸੜਕੇ ਸੜਕੇ ਜਾਂਦੀ ਏ ਮੁਟਿਆਰੇ ਨੀ, ਕੰਡਾ ਚੁੱਭਾ ਤੇਰੇ ਪੈਰ ਬਾਂਕੀਏ ਨਾਰੇ ਨੀ। ਇੱਕ ਇਹ ਅਤੇ ਇੱਕ ਜਿਹੜਾ ਗੀਤ ਹੈ ਨਾ ਕਿ ਜੁੱਤੀ ਕਸੂਰੀ, ਲਓ ਇਹ ਸਭ ਤੋਂ ਮੈਂ ਸਮਝਦਾ ਉਹਨਾਂ ਦਾ ਟਾਪ ਦਾ ਗੀਤ ਹੈ, ਜੁੱਤੀ ਕਸੂਰੀ ਪੈਰੀਂ ਨਾ ਪੂਰੀ, ਹਾਏ ਰੱਬਾ ਵੇ ਸਾਨੂੰ ਤੁਰਨਾ ਪਿਆ, ਜਿਨ੍ਹਾਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨੇ ਰਾਹੀਂ ਸਾਨੂੰ ਮੁੜਨਾ ਪਿਆ। ਇਹ ਮਾਹੀਆ ਤੁਰਦਾ ਜਾਏ ਅਗੇਰੇ ਪਿੱਛੇ ਨਾ ਝਾਤੀ ਪਾਉਂਦਾ। ਉਹ ਮੇਰਾ ਮਾਹੀ ਅੱਗੇ ਤੁਰਿਆ ਜਾਂਦਾ, ਪਿੱਛੇ ਨਹੀਂ ਵੇਖਦਾ, ਮੇਰੇ ਪੈਰ ਜਿਹੜੇ ਕੂਲੇ ਸੀ ਉਹਨਾਂ 'ਚ ਛਾਲੇ ਪੈ ਗਏ। ਤੇ ਉਹ ਸਿੰਪਲ ਜਿਹੀ ਗੱਲ ਹੈ, ਪਰ ਜਿਸ ਤਰੀਕੇ ਨਾਲ, ਜਿਸ ਠੇਠ ਪੰਜਾਬੀ ਲਹਿਜੇ ਨਾਲ ਉਹਨਾਂ ਨੇ ਇਸ ਗੀਤ ਨੂੰ ਗਾਇਆ, ਇਹ ਗੀਤ ਅਮਰ ਹੋ ਗਿਆ ਸਦਾ ਲਈ। ਜਦੋਂ ਜਦੋਂ ਲੋਕ ਸੁਰਿੰਦਰ ਕੌਰ ਨੂੰ ਯਾਦ ਕਰਨਗੇ, ਇਹ ਗੀਤ ਜਿਹੜਾ ਉਹ ਫਿਰ ਉਹਨਾਂ ਜਿਹੜੇ ਧਾਰਮਿਕ ਗੀਤ ਗਾਏ ਨੇ ਰਲ ਕੇ ਸੁਰਿੰਦਰ ਕੌਰ ਅਤੇ ਪ੍ਰਕਾਸ਼ ਕੌਰ ਨੇ, ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਜਾਂ ਕਿੱਡੇ ਸੋਹਣੇ ਚੰਦ ਨੇ ਅਤੇ ਕਿੱਡੇ ਸੋਹਣੇ ਲਾਲ ਨੇ। ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਉਹਨਾਂ ਨੇ ਦੇਣ ਦਿੱਤੀ ਹੈ। ਇਸੇ ਤਰ੍ਹਾਂ ਨਰਿੰਦਰ ਬੀਬਾ, ਮੈਨੂੰ ਇਸ ਗੱਲ ਦਾ ਪਤਾ ਬਾਅਦ ਵਿੱਚ ਲੱਗਾ ਕਿ ਉਸਤਾਦ ਦੀਪਕ ਜੈਤੋਈ ਸਾਹਿਬ, ਜਿਹੜੇ ਜੈਤੋ ਦੇ ਬਹੁਤ ਵੱਡੇ ਗਜ਼ਲ ਗੋ ਸਨ ਔਰ ਬਹੁਤ ਫਕੀਰ ਕਿਸਮ ਦੇ ਸ਼ਾਇਰ ਸਨ, ਸਹਿਜੇ ਕਿਤੇ ਕਿਸੇ ਨੂੰ ਉਹ ਨੇੜੇ ਨਹੀਂ ਸੀ ਲੱਗਣ ਦਿੰਦੇ। ਉਹਨਾਂ ਨੇ ਇੱਕ ਗੀਤ ਲਿਖਿਆ ਅਤੇ ਜਿਹੜਾ ਇਹ ਗੀਤ ਉਹਨਾਂ ਦਾ ਲਿਖਿਆ ਹੋਇਆ, ਜਿਹੜਾ ਨਰਿੰਦਰ ਬੀਬਾ ਨੇ ਗਾਇਆ ਤੇ ਇਹ ਗੀਤ ਸਦਾ ਲਈ ਅਮਰ ਹੋ ਗਿਆ। ਆ ਲੈ ਮਾਏ ਸਾਂਭ ਕੁੰਜੀਆਂ, ਧੀਆਂ ਕਰ ਚਲੀਆਂ ਸਰਦਾਰੀ। ਇਹ ਜਿਹੜਾ ਗੀਤ ਹੈ, ਇਹ ਉਸਤਾਦ ਦੀਪਕ ਜੈਤੋਈ ਨੇ ਲਿਖਿਆ। ਤੇ ਇਸ ਤਰ੍ਹਾਂ ਇਹ ਜਿਹੜੀ ਵਿਰਾਸਤ ਹੈ, ਇਹਦੇ ਵਿੱਚ ਫਿਰ ਇੱਕ ਆਵਾਜ਼ ਹੋਰ ਆਉਂਦੀ ਹੈ ਉਸ ਸਮੇਂ ਦੀ। ਦੇਖੋ ਕੈਸੇ ਕੈਸੇ, ਉਹ ਹੈ ਆਵਾਜ਼ ਮੀਨੂ ਪੁਰਸ਼ੋਤਮ ਦੀ। ਇਹਨੇ ਬਹੁਤ ਵਧੀਆ ਗਾਇਆ। ਇਹ ਮੈਂ ਉਹ ਨਾਂ ਲੈ ਰਿਹਾ ਜਿਹੜੇ ਅਲੋਪ ਹੋ ਚੁੱਕੇ ਹੈ। ਇਸੇ ਤਰ੍ਹਾਂ ਸੁਮਨ ਕਲਿਆਣਪੁਰ ਨੇ ਪੰਜਾਬੀ ਸੰਗੀਤ ਵਿੱਚ ਬਹੁਤ ਹਿੱਸਾ ਪਾਇਆ। ਇਸੇ ਤਰ੍ਹਾਂ ਫਿਰ ਆ ਜਾਓ ਰਿਪੂ ਦਮਨ ਸ਼ੈਲੀ, ਇਹਦੇ ਗੀਤ ਗਾਏ, ਵਿਕੁਲਿਤਰੇ ਗੀਤ ਨੇ। ਤਰਲੋਕ ਕਪੂਰ ਦੇ ਨਾਲ ਜੋ ਸੁਰਿੰਦਰ ਕੌਰ ਨੇ ਗਾਇਆ, ਕਮਾਲ ਦਾ ਗਾਇਆ। ਤਰਲੋਕ ਕਪੂਰ ਬਹੁਤ ਇੱਕ ਸਾਧੀ ਹੋਈ ਆਵਾਜ਼। ਇੱਕ ਸਨ ਮਿਸਟਰ ਬਾਤਿਸ਼, ਉਹਨਾਂ ਨੇ ਵੀ ਗੀਤ ਗਾਏ ਜਿਹੜੇ ਉਹ ਵੀ ਬਹੁਤ ਅਮਰ ਗੀਤ ਨੇ। ਇਹ ਜਿਹੜਾ ਰਿਪੂ ਦਮਨ ਸ਼ੈਲੀ ਸੀ, ਇਹਦਾ ਗੀਤ ਹੈ ਕਿ ਧੇਲਾ ਮੋੜ ਲਿਆਈਓ ਜੀ ਇੱਕ ਪੈਸਾ। ਇਹ ਆਪਣਾ ਕੰਤ ਉਹਦਾ ਚੱਲਿਆ ਮੇਲੇ ਨੂੰ ਤੇ ਉਹਨੂੰ ਕਹਿੰਦੇ ਨੇ ਵੀ ਤੂੰ ਮੇਲੇ ਨੂੰ ਚੱਲਿਆ ਤੇ ਆਹ ਕਾਕੇ ਦਾ ਛੁਣਕਣਾ, ਮੇਰੀਆਂ ਚੂੜੀਆਂ ਰੱਖ ਕੇ ਗੱਡੀ ਵਿੱਚ ਲਾਲ ਡੱਬੀ ਵਿੱਚ, ਧੇਲਾ ਮੋੜ ਲਿਆਈਓ ਜੀ ਇੱਕ ਪੈਸਾ। ਯਾਨੀ ਬਹੁਤ ਸਾਰੀਆਂ ਫਰਮਾਇਸ਼ਾਂ, ਯਾਨੀ ਦਿੱਤਾ ਇੱਕ ਪੈਸਾ ਤੇ ਉਹ 'ਚੋਂ ਕਿਹਾ ਆਹ ਡਿਮਾਂਡਾਂ ਨੇ, ਇਹ ਪੂਰੀਆਂ ਕਰਕੇ ਤੇ ਧੇਲਾ ਮੋੜ ਲਿਆਈਓ ਜੀ ਇੱਕ ਪੈਸਾ। ਫਿਰ ਇੱਕ ਹੋਰ ਉਹਨਾਂ ਦਾ ਗਾਇਆ ਗੀਤ ਹੈ, ਉਹ ਵੀ ਬੜਾ ਪ੍ਰਸਿੱਧ ਹੈ। ਉਹਨੂੰ ਵੀ ਲੋਕ ਜਦੋਂ ਸੁਣਦੇ ਨੇ ਤੇ ਜਾਂਦਾ ਤੇਰੇ ਨਾਲ ਸਾਡਾ ਪੋਲਾ ਵੀ, ਇਹ ਗੀਤ ਹੈ। ਤੇ ਉਹਦੇ ਵਿੱਚ ਇੱਕ ਟੱਚ ਹੈ ਵਾਇਲਨ ਦਾ, ਉਹ ਚੀਕੂ ਕਰਕੇ ਇਸ ਤਰ੍ਹਾਂ ਜਦੋਂ ਵੱਜਦਾ ਤੇ ਉਦੋਂ ਦੇ ਲੋਕ ਕਹਿੰਦੇ ਹੁੰਦੇ ਸੀ ਇਹ ਕਿਹੜਾ ਸਾਜ਼ ਹੈ? ਤਾਂ ਮੈਨੂੰ ਪਤਾ ਸੀ, ਮੈਂ ਕਿਹਾ ਵਾਇਲਨ ਹੈ ਪਰ ਹੋਰ ਤਰੀਕੇ ਨਾਲ ਵਜਾਈ ਹੈ। ਉਹਦੀ ਬਿਊਟੀ ਦੇਖਣ ਵਾਲੀ ਹੈ। ਇਹ ਰਿਚ ਸੰਗੀਤ ਹੈ। ਹਾਲੇ ਰਾਤੀ ਮੇਰੇ ਨਾਲ ਗੱਲ ਕਰ ਰਹੇ ਸੀ sardar ਹਰਜਾਪ ਸਿੰਘ ਔਜਲਾ, ਕਹਿੰਦੇ ਸੀ 1950 ਤੋਂ ਪਹਿਲਾਂ ਦਾ ਜਿਹੜਾ ਸੰਗੀਤ ਹੈ ਢਿੱਲੋਂ ਸਾਹਿਬ, ਉਹਦਾ ਕੋਈ ਮੁਕਾਬਲਾ ਨਹੀਂ। ਔਰ ਉਹਦੇ ਬਾਰੇ ਗੱਲ ਕਿਤੇ ਕਿਤੇ ਕਰਿਆ ਕਰੋ ਆਪਣੇ ਦਰਸ਼ਕਾਂ ਨਾਲ, ਸਰੋਤਿਆਂ ਨਾਲ, ਕਿ ਉਹ ਕਿੱਡਾ ਰਿਚ ਮਿਊਜ਼ਿਕ ਸੀ, ਜਿਹੜਾ ਲੋਕਾਂ ਨੂੰ ਜੀਵਨ ਦਾਨ ਦਿੰਦਾ ਸੀ, ਜਿਹੜਾ ਲੋਕਾਂ ਨੂੰ ਜੀਵਨ ਦੀ ਪ੍ਰੇਰਣਾ ਦਿੰਦਾ ਸੀ ਔਰ ਮੈਸੇਜ ਦਿੰਦਾ ਸੀ। ਕੋਈ ਮੈਸੇਜ ਵੀ ਸਾਰਥਕ ਮੈਸੇਜ, ਮੈਸੇਜ ਵੀ ਐਸਾ ਜਿਹਦੇ ਨਾਲ ਸਮਾਜ ਵਿੱਚ ਚੰਗੀਆਂ ਕਦਰਾਂ ਕੀਮਤਾਂ ਪੈਦਾ ਹੋਣ। ਤੇ ਹੁਣ ਤਾਂ ਮਤਲਬ ਚਲੋ ਹੁਣ ਦੀ ਗੱਲ ਮੈਂ ਬਾਅਦ ਕਰਾਂਗਾ, ਗੱਲ ਉਸੇ ਨੂੰ ਜਾਰੀ ਰੱਖਦੇ ਹਾਂ। ਉਸ ਤੋਂ ਬਾਅਦ ਆ ਜਾਓ ਜੀ, ਇੱਕ ਇਹੋ ਜਿਹੀ ਆਵਾਜ਼ ਪੰਜਾਬੀਆਂ ਨੂੰ ਮਿਲੀ, ਬਹੁਤ ਲੇਟ ਉਹਨਾਂ ਨੂੰ ਜਾ ਕੇ ਭਾਰਤ ਸਰਕਾਰ ਨੂੰ ਚੇਤਾ ਆਇਆ ਤੇ ਉਹਨਾਂ ਨੂੰ ਪਦਮ ਸ਼੍ਰੀ ਦਿੱਤਾ। ਮੇਰੀ ਮੁਰਾਦ ਹੈ ਸਦਾ ਬਹਾਰ ਗਾਇਕਾ ਬਹੁਤ ਬੁਲੰਦ ਆਵਾਜ਼ ਦੀ ਮਾਲਕ, ਉੱਚੀ ਪਿੱਚ ਤੇ ਵੀ ਗਾਉਣਾ ਕਮਾਲ ਦਾ ਤੇ ਯਾਨੀ ਦਰਮਿਆਨੇ ਵਿਚਕਾਰਲੀ ਪਿੱਚ ਤੇ ਗਾਉਣਾ, ਕਿਆ ਹੀ ਬਾਤ ਹੈ। ਸ਼ਮਸ਼ਾਦ ਬੇਗਮ, ਜੱਟ ਕੁੜੀਆਂ ਤੋਂ ਡਰਦਾ ਮਾਰਾ, ਮੋਢੇ ਉੱਤੇ ਡਾਂਗ ਰੱਖਦਾ। ਇਹ ਰਫੀ ਸਾਹਿਬ ਜਵਾਬ ਦਿੰਦੇ, ਉੱਥੇ ਡਾਂਗ ਨਾ ਕਿਸੇ ਦੀ ਚੱਲਣੀ ਜਿੱਥੇ ਚੱਲੇ ਤੀਰ ਅੱਖ ਦਾ। ਤੇ ਇਹ ਸਵਾਲ ਜਵਾਬ ਨੇ। ਬੱਤੀ ਬਾਲ ਕੇ ਬਨੇਰੇ ਉੱਤੇ ਰੱਖਣੀ ਆ। ਕਿੰਨੇ ਕੁ ਗੀਤਾਂ ਦਾ ਮੈਂ, ਕਦੇ ਰੋਇਆ ਕਰੇਗਾ ਸਾਨੂੰ ਯਾਦ ਕਰਕੇ। ਇਸੇ ਤਰ੍ਹਾਂ ਟੁੱਟ ਜਾਏ ਰੇਲ ਗੱਡੀਏ, ਤੂੰ ਰੋਕ ਲਿਆ ਚੰਨ ਮੇਰਾ। ਤੇ ਇਹ ਜਿਹੜੇ ਸਾਰੇ ਗੀਤ ਨੇ, ਇਹ ਜਿਹੜੇ ਉਹਨਾਂ ਨੇ ਗਾਏ ਆ, ਮੁੱਲ ਵਿਕਦਾ ਸੱਜਣ ਮਿਲ ਜਾਵੇ, ਲੈ ਲਵਾਂ ਮੈਂ ਜਿੰਦ ਵੇਚ ਕੇ। ਜਿੰਨੇ ਵੀ ਗੀਤ ਗਾਏ ਨੇ, ਕਿਆ ਕਮਾਲ ਹੈ। ਇਸੇ ਤਰ੍ਹਾਂ ਇੱਕ ਪ੍ਰੇਮ ਪਾਠਕ ਹੋਏ ਹੈ ਤੇ ਬਾਗਾਂ ਦਿਆ ਰਾਖਿਆ ਵੇ, ਅੰਬ ਮੈਨੂੰ ਤੋੜ ਦੇ, ਘਿਰ ਆਈਆਂ ਬੱਦਲੀਆਂ, ਮੈਨੂੰ ਛੇਤੀ ਘਰ ਮੋੜ ਦੇ। ਇਹ ਗੀਤ ਪ੍ਰੇਮ ਪਾਠਕ ਦਾ ਗਾਇਆ ਬਹੁਤ ਹੀ ਵਧੀਆ ਅੰਦਾਜ਼ ਵਿੱਚ। ਕਦੀ ਤੁਸੀਂ ਨਾਂ ਸੁਣਿਆ ਹੋਊਗਾ। ਮੇਰਾ ਮਕਸਦ ਹੀ ਇਹ ਹੈ ਕਿ ਜਿਹੜੇ ਭੁੱਲੇ ਵਿਸਰੇ ਸੰਗੀਤਕਾਰ ਨੇ ਜਾਂ ਗੀਤਕਾਰ ਨੇ, ਉਹਨਾਂ ਬਾਰੇ ਤੁਹਾਨੂੰ ਚੇਤਾ ਕਰਾਵਾਂ। ਪ੍ਰੇਮ ਪਾਠਕ ਹੋਏ, ਈਰਾ ਨਿਗਮ ਹੋਏ, ਇਹ ਇੱਕ ਪ੍ਰੇਮ ਜਗਿਆਸੂ, ਇਹਨਾਂ ਨੇ ਜਿਹੜਾ ਜੋ ਕੁਛ ਗਾਇਆ। ਪੁਸ਼ਪਾ ਹੰਸ, ਲਓ ਪੁਸ਼ਪਾ ਹੰਸ ਦਾ ਗੀਤ ਹੈ, ਚੰਨ ਕਿੱਥਾਂ ਗੁਜ਼ਾਰੀਏ ਰਾਤ ਵੇ, ਮੈਂਡਾ ਜੀ ਦਲੀਲਾਂ ਦੇ ਵਾਤ ਵੇ। ਇਹ ਸੁਰਿੰਦਰ ਕੌਰ ਹੋਰਾਂ ਨੇ ਵੀ ਗਾਇਆ ਤੇ ਪੁਸ਼ਪਾ ਹੰਸ ਨੇ ਵੀ ਗਾਇਆ। ਪੁਸ਼ਪਾ ਹੰਸ ਨੇ ਫਿਲਮਾਂ 'ਚ ਕੰਮ ਵੀ ਕੀਤਾ, ਪੋਸਤੀ ਫਿਲਮ 'ਚ ਉਹਨਾਂ ਨੇ ਕੰਮ ਕੀਤਾ, ਹੋਰ ਬਹੁਤ ਸਾਰੀਆਂ ਫਿਲਮਾਂ 'ਚ ਕੰਮ ਕੀਤਾ। ਫਿਰ delhi ਮੈਨੂੰ ਮਿਲਦੇ ਵੀ ਰਹੇ, delhi ਸੈਟਲ ਹੋ ਗਏ ਸੀ ਤੇ ਬੜਾ ਵਧੀਆ ਉਹਨਾਂ ਨੇ ਗਾਇਆ। ਫਿਰ ਆਪਣੇ ਆ ਜਾਓ ਤੁਸੀਂ ਇੱਧਰਲੇ ਬੰਨੇ, ਜਦੋਂ ਦੇਸ਼ ਦੀ ਵੰਡ ਹੋ ਜਾਂਦੀ ਆ ਤੇ ਇੱਧਰ ਜਿਹੜੇ ਆ ਜਾਂਦੇ ਆ, ਉਹਨਾਂ ਦੇ ਵਿੱਚ ਫਿਰ ਆਸਾ ਸਿੰਘ ਮਸਤਾਨਾ। ਆਸਾ ਸਿੰਘ ਮਸਤਾਨਾ ਦੀ ਆਵਾਜ਼ ਜਿਹੜੀ ਸੀ, ਉਹ ਬਹੁਤ ਉੱਚੀ ਪਿੱਚ ਤੇ ਨਹੀਂ ਸੀ ਗਾਉਂਦੇ, ਦਰਮਿਆਨੀ ਪਿੱਚ ਤੇ ਗਾਉਂਦੇ ਸੀ, ਪਰ ਐਸਾ ਇੱਕ ਸਰੋਦੀ ਗਲਾ ਸੀ ਉਹਨਾਂ ਦਾ। ਹੁਣ ਲਾਹਨਤ ਉਸ ਜਵਾਨੀ ਤੇ ਜਿਹੜੀ ਦੇਸ਼ ਦੇ ਕੰਮ ਨਾ ਆਵੇ, ਜਾਂ ਝੜ ਗਏ ਦੰਦ ਮੋਤੀਆਂ ਵਰਗੇ, ਬਣ ਗਏ ਰੂਪ ਕਰੇਲਾ, ਇਹ ਜਵਾਨੀ ਤੇ ਹੈ। ਇਸ ਤਰ੍ਹਾਂ ਜਦੋਂ ਮੇਰੀ ਅਰਥੀ ਉਠਾ ਕੇ ਚੱਲਣਗੇ, ਮੇਰੇ ਯਾਰ ਸਭ ਹੁੰਮ ਹੁਮਾ ਕੇ ਚੱਲਣਗੇ, ਚੱਲਣਗੇ ਨਾਲ ਦੁਸ਼ਮਣ ਵੀ ਮੇਰੇ, ਇਹ ਵੱਖਰੀ ਗੱਲ ਮੁਸਕਰਾ ਕੇ ਚੱਲਣਗੇ। ਇਸ ਤਰ੍ਹਾਂ ਜਿਹੜਾ ਉਹਨਾਂ ਨੇ ਗਾਇਆ, ਇੱਕ ਐਸਾ ਗੀਤ ਗਾਇਆ ਜਿਹੜਾ ਮੈਂ ਸਮਝਦਾ ਪੰਜਾਬੀਅਤ ਦੀ ਸ਼ਾਨ ਨੂੰ ਵਧਾਉਂਦਾ ਹੈ। ਪੰਜਾਬ ਅੱਜ ਕੱਲ੍ਹ ਤਾਂ ਅਸ਼ਲੀਲਤਾ ਭਾਰੂ ਹੁੰਦੀ ਜਾ ਰਹੀ ਹੈ ਨਾ, ਪਰ ਕਿੱਡੀ ਸਾਫ਼ ਸੁਥਰੀ ਗਾਇਕੀ ਹੈ ਅਤੇ ਕਿੱਡਾ ਸਾਫ਼ ਸੁਥਰਾ ਮੈਸੇਜ ਹੈ। ਉਹ ਗੀਤ ਹੈ ਕਿ ਸ਼ੀਸ਼ੇ ਵਾਂਗੂ ਸਾਫ਼ ਸੁੱਚੀਏ ਅਤੇ ਸੱਚੀਏ, ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਸਾਨੂੰ ਵੀ ਸਿਖਾਲ ਅਸੀਂ ਕਿੱਦਾਂ ਨੱਚੀਏ। ਇੱਕ ਰਾਗੀ ਹੋਏ ਨੇ, ਸ਼੍ਰੋਮਣੀ ਰਾਗੀ, ਜਿਨ੍ਹਾਂ ਨੂੰ ਕੁਝ ਗੈਰ ਸਮਾਜੀ ਅਨਸਰਾਂ ਨੇ ਆਪਣੇ ਪਿੰਡ ਨਬੀਪੁਰ, ਜ਼ਿਲ੍ਹਾ ਗੁਰਦਾਸਪੁਰ, ਉਹਨਾਂ ਦੇ ਖੇਤਾਂ ਵਿੱਚ ਦੀ ਜਾਂਦਿਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਮੇਰਾ ਸਿਰ ਝੁਕਦਾ ਉਹਨਾਂ ਅੱਗੇ। ਬਹੁਤ ਮਹਾਨ ਜਿੱਥੇ ਰਾਗੀ ਸਨ, ਉੱਥੇ ਪਹਿਲਾਂ ਜਲੰਧਰ ਰੇਡੀਓ 'ਤੇ ਉਹ ਆਫੀਸਰ ਸਨ ਅਤੇ ਉਹਨਾਂ ਨੇ ਇੱਕ ਗੀਤ ਗਾਇਆ। ਉਹ ਗੀਤ ਐਸਾ ਅਮਰ ਗੀਤ ਹੈ। ਉਹ ਹੈਗਾ ਗੀਤ ਧਨੀ ਰਾਮ ਚਾਤ੍ਰਿਕ ਦਾ ਲਿਖਿਆ, ਉਹਦੇ ਬੋਲ ਨੇ ਐ ਪੰਜਾਬ ਕਰਾਂ ਕੀ ਸਿਫਤ ਤੇਰੀ। ਇਹਦੇ ਵਿੱਚ ਪੰਜਾਬ ਦੀ ਜਿਸ ਢੰਗ ਨਾਲ ਧਨੀ ਰਾਮ ਚਾਤ੍ਰਿਕ ਨੇ ਸਿਫਤ ਲਿਖੀ ਹੈ, ਉਸੇ ਅੰਦਾਜ਼ ਨਾਲ ਗੱਲ ਇਹ ਹੁੰਦੀ ਹੈ ਕਿ ਜਿਸ ਹਿਸਾਬ ਦੀ ਲਿਖਤ ਹੈ ਉਸੇ ਹਿਸਾਬ ਨਾਲ ਅਗਰ ਗਾਇਆ ਜਾਵੇ ਤਾਂ ਉਹਦਾ ਪ੍ਰਭਾਵ ਦੂਣਾ ਬਣਦਾ। ਉਹ ਆਪਣੇ ਆਪ ਵਿੱਚ ਇੱਕ ਗੀਤ ਲੈਜੈਂਡ ਬਣ ਗਿਆ। ਇੱਕ ਹੋਰ ਗੀਤਕਾਰ ਸਨ, ਉਹ ਗੀਤ ਵੀ ਆਪ ਲਿਖਦੇ ਸੀ ਅਤੇ ਸੰਗੀਤ ਵੀ ਉਹਨਾਂ ਦਾ ਆਪਣਾ ਸੀ। ਉਹ ਸਨ sardar ਅਮਰਜੀਤ ਸਿੰਘ ਗੁਰਦਾਸਪੁਰੀ। ਕਮਿਊਨਿਸਟ ਲਹਿਰ ਨਾਲ ਪ੍ਰਤੀਬੱਧ ਰਹੇ, ਪੱਕੇ ਕਮਿਊਨਿਸਟ ਸਨ ਔਰ ਬੜੇ ਵੱਡੇ ਰੱਜੇ ਹੋਏ ਘਰਾਣੇ ਦੇ ਸਨ, ਪਰ ਉਹਨਾਂ ਨੇ ਉਹ ਜ਼ਿੰਦਗੀ ਐਸ਼ ਆਰਾਮ ਦੀ ਛੱਡ ਕੇ ਇੱਕ ਨਵਾਂ ਨਿਵੇਕਲਾ ਰਾਹ ਚੁਣਿਆ। ਇਹ ਸਮਾਜ ਨੂੰ ਨਵੀਆਂ ਕਦਰਾਂ ਕੀਮਤਾਂ ਦੇਣੀਆਂ ਨੇ ਅਤੇ ਸਮਾਜ ਵਿੱਚ ਬਰਾਬਰਤਾ ਲਿਆਉਣੀ ਹੈ ਅਤੇ ਜਿਹੜੀ ਜਗੀਰਦਾਰੀ ਸਿਸਟਮ ਹੈ, ਇਹ ਜੋ ਗੁਰੂ ਨਾਨਕ ਸਾਹਿਬ ਦਾ ਸੰਦੇਸ਼ ਸੀ ਸਾਂਝੀਵਾਲਤਾ ਦਾ, ਬਰਾਬਰਤਾ ਦਾ, ਉਹ ਲਿਆਉਣਾ। ਉਹਨਾਂ ਨੇ ਇੱਕ ਤਾਂ ਗੀਤ ਐਸਾ ਗਾਇਆ ਨਾ ਧਾਰਮਿਕ ਕਿ ਕਲਗੀਧਰ ਦੀਆਂ ਪਾਈਏ ਬਾਤਾਂ, ਜਿਹਨੇ ਦੇ ਪੁੱਤਰਾਂ ਦੀਆਂ ਦਾਤਾਂ, ਦੇਸ਼ ਚੋਂ ਕੱਢੀਆਂ ਹਨੇਰੀਆਂ ਰਾਤਾਂ, ਮਹਿੰਗੇ ਮੁੱਲ ਲਈਆਂ ਪ੍ਰਭਾਤਾਂ। ਇੱਕ ਉਹਨਾਂ ਦਾ ਗੀਤ ਉਹਨਾਂ ਨੇ ਸਾਰੀ ਉਮਰ ਟੈਲੀਵਿਜ਼ਨ 'ਤੇ ਨਹੀਂ ਗਾਇਆ। ਉਹ ਕਹਿੰਦੇ ਸੀ ਮੇਰਾ ਅਸੂਲ ਹੈ, ਮੈਂ ਇਹ ਬਣਾਇਆ ਕਿ ਮੈਂ ਟੈਲੀਵਿਜ਼ਨ 'ਤੇ, ਪਤਾ ਨਹੀਂ ਕੀ ਉਹਨਾਂ ਦੇ ਮਨ 'ਚ ਸੀ, ਉਹਨਾਂ ਨੇ ਰੇਡੀਓ ਲਈ ਗਾਇਆ ਔਰ ਰੱਜ ਕੇ ਗਾਇਆ। ਇੱਕ ਗੀਤ ਜਿਹਦੀ ਸਦਾ ਫਰਮਾਇਸ਼ ਹੁੰਦੀ ਹੈ ਅਤੇ ਸਦਾ ਇੱਕ ਬਹੁਤ ਵੱਡੇ ਉੱਚ ਧਾਰਮਿਕ ਆਗੂ ਨੇ ਮੈਨੂੰ ਇੱਕ ਦਿਨ ਕਿਹਾ, ਮੈਨੂੰ ਕਹਿੰਦੇ, ਢਿੱਲੋਂ ਜੀ, ਉਹ ਜੇ ਗੀਤ ਕਿਤੇ ਮਿਲ ਜਾਏ ਕਿ ਮੈਂ ਫਿਰ ਗੀਤ ਉਹਨਾਂ ਲਈ ਉਹ ਲੱਭ ਲਿਆ। ਉਹ ਗੀਤ ਹੈਗਾ, ਤੁਸੀਂ ਵੀ ਸੁਣਿਆ ਹੋਊਗਾ, ਚਿੱਟੀ ਚਿੱਟੀ ਪੱਗ ਘੁੱਟ ਘੁੱਟ ਬੰਨ੍ਹ, ਭਲਾ ਵੇ ਤੈਨੂੰ ਮੇਰੀ ਸਹੁੰ, ਵਿੱਚ ਵੇ ਗੁਲਾਬੀ ਫੁੱਲ ਟੰਗਿਆ ਕਰ, ਸਾਡੀ ਵੀ ਗਲੀ ਚੋਂ ਕਿਤੇ ਲੰਘਿਆ ਕਰ। ਐਸਾ ਗੀਤ ਹੈ, ਐਸੀ ਉੱਚੀ ਪਿੱਚ ਤੇ ਗਾਇਆ ਹੈ, ਕਮਾਲ ਦੀ ਗੱਲ ਹੈ। ਇਸੇ ਤਰ੍ਹਾਂ ਜਿਹੜੇ ਹੋਰ ਫਨਕਾਰ ਨੇ, ਉਹਨਾਂ ਨੇ ਵੀ ਪਿੱਛੋਂ ਆ ਕੇ ਫਿਰ ਐਸਾ ਸਮਾਂ ਆ ਗਿਆ, ਜਿਹੜੀ ਥੋੜ੍ਹੀ ਜਿਹੀ ਨਵੀਂ ਪੀੜ੍ਹੀ ਦੀ ਵੀ ਗੱਲ ਕਰ ਲਈਏ, ਚਾਂਦੀ ਰਾਮ ਚਾਂਦੀ ਅਤੇ ਸ਼ਾਂਤੀ ਦੇਵੀ ਨੇ ਜਿਹੜੇ ਗੀਤ ਗਾਏ ਨੇ, ਲੈ ਜਾ ਛੱਲੀਆਂ ਭਨਾ ਲਈ ਦਾਣੇ, ਮਿੱਤਰਾ ਦੂਰ ਦਿਆ, ਸੱਜਣਾ ਨਹੀਂ ਚੱਬਣੇ ਤੇਰੇ ਕੜਕ ਮੱਕੀ ਦੇ ਦਾਣੇ, ਇਹ ਗੀਤ ਵੀ। ਅਤੇ ਮੈਂ ਸਮਝਦਾ ਜੇ ਹਰਚਰਨ ਗਰੇਵਾਲ ਦੀ ਗੱਲ ਨਾ ਕਰੀਏ ਤਾਂ ਗੱਲ ਅਧੂਰੀ ਰਹੇਗੀ। ਹਰਚਰਨ ਗਰੇਵਾਲ ਨੇ ਇੰਨਾ ਸੁੰਦਰ ਗਾਇਆ ਜੀ, ਕਮਾਲ ਦਾ। ਸੁੰਦਰ ਕੌਰ ਦੇ ਨਾਲ ਵੀ ਗਾਇਆ ਅਤੇ ਅੱਡ ਵੀ ਗਾਇਆ, ਹੋਰਨਾਂ ਗਾਇਕਾਵਾਂ ਦੇ ਨਾਲ ਵੀ ਗਾਇਆ। ਅਤੇ ਉਹ ਜਿਹੜਾ ਗੀਤ ਹੈ ਨਾ ਉਹਦਾ ਕਿ ਗਿੱਲੀ ਵੱਟ ਉੱਤੇ ਨਾ ਤਿਲਕ ਜਾਏ ਪੈਰ ਤੇਰਾ, ਲੈ ਦੇ ਗੜਵਾ ਚਾਂਦੀ ਦਾ, ਲੱਕ ਹਿੱਲੇ ਮਜ਼ਾ ਜਣ ਜਾਂਦੀ ਦਾ। ਅਤੇ ਇਹ ਜਿਹੜਾ ਗੀਤ ਹੈ, ਇਹ ਵੀ ਅਮਰ ਪਦ ਪ੍ਰਾਪਤ ਕਰ ਚੁੱਕਾ ਹੈ। ਅਤੇ ਇਹ ਫਿਰ ਉਸ ਤੋਂ ਬਾਅਦ ਜਿਹੜੀ ਨਵੀਂ ਪੀੜ੍ਹੀ ਆਉਂਦੀ ਹੈ, ਉਹਦੇ ਵਿੱਚ ਚੰਗਾ ਗਾਉਣ ਵਾਲੇ ਜਿਹੜੇ ਨੇ ਉਹ ਹੰਸਰਾਜ ਹੰਸ ਹੋਰੀ ਹੋਏ, ਸਰਦੂਲ ਸਿਕੰਦਰ ਹੋਏ। ਗੁਰਦਾਸ ਮਾਨ ਦੀ ਤਾਰੀਫ ਕਰਨੀ ਬਣਦੀ ਹੈ। ਗੁਰਦਾਸ ਮਾਨ ਨੇ ਆਪ ਹੀ ਗੀਤ ਲਿਖੇ ਨੇ ਅਤੇ ਆਪ ਹੀ ਗਾਏ ਨੇ ਔਰ ਪੰਜਾਬੀਅਤ ਦੇ ਹਰ ਪੱਖ ਨੂੰ ਉਹਨਾਂ ਨੇ ਉਜਾਗਰ ਕੀਤਾ ਔਰ ਖਾਸ ਤੌਰ 'ਤੇ ਦਸਮ ਪਾਤਸ਼ਾਹ ਨੂੰ ਸਮਰਪਿਤ ਜਿਹੜਾ ਗੀਤ ਉਹਨਾਂ ਨੇ ਗਾਇਆ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦਊਗਾ ਤੇਰਾ, ਇਹ ਇੱਕ ਬਹੁਤ ਉੱਤਮ ਰਚਨਾ ਹੈ। ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਫਿਲਮ ਬਣਾਈ ਉੱਚਾ ਦਰ ਬਾਬੇ ਨਾਨਕ ਦਾ, ਉਹਨਾਂ ਦੇ ਵਿੱਚ ਉਹਨਾਂ ਨੇ ਪੁਰਾਤਨ ਜਿੱਦਾਂ ਇੱਕ ਧੁਨ ਹੁੰਦੀ ਸੀ, ਉੱਚਾ ਦਰ ਬਾਬੇ ਨਾਨਕ ਦਾ ਮੈਂ ਸੋਭਾ ਸੁਣ ਕੇ ਆਇਆ, ਇਹ ਸਾਡੇ ਤਾਇਆ ਜੀ ਵੀ ਪੜ੍ਹਦੇ ਹੁੰਦੇ ਸਨ ਮਲੂਕ ਸਿੰਘ, ਉਸੇ ਅੰਦਾਜ਼ ਵਿੱਚ ਉਹਨਾਂ ਨੇ ਗਾਇਆ ਜੋ ਪੁਰਾਤਨ ਜੋਟੀਆਂ ਨਾਲ ਕਰਦੇ ਹੁੰਦੇ ਸੀ ਧਾਰਨਾ ਅਤੇ ਕੀਰਤਨ। ਇਸ ਤਰ੍ਹਾਂ ਹੋਰ ਨਵੇਂ ਜਿਹੜੇ ਆਪਣੇ ਉਸਤਾਦ ਪੂਰਨ ਸ਼ਾਹਕੋਟੀ, ਉਸਤਾਦ ਬਰਕਤ ਸਿੱਧੂ ਅਤੇ ਇਸ ਤਰ੍ਹਾਂ ਹੋਰ ਜਿਹੜੇ ਚੰਗੇ ਉਸਤਾਦ ਨੇ, ਉਹਨਾਂ ਨੇ ਬਹੁਤ ਵਧੀਆ ਜਿਹੜਾ ਹੈ ਉਹ ਗਾਇਆ। ਇਹ ਹੈ ਕਿ ਲੋਕ ਸੰਗੀਤ ਤੋਂ ਜਾਂ ਜਿਹੜਾ ਗੀਤ ਸੰਗੀਤ ਹੈ, ਉਹ ਕਿਸੇ ਕੌਮ ਦੀ ਜਿਹੜੀ ਰਵਾਇਤ ਹੁੰਦੀਆਂ ਨੇ, ਉਹਦੀ ਰਹਿਤਲ ਹੁੰਦੀ ਹੈ, ਉਹਦੀ ਤਹਿਜ਼ੀਬ ਹੁੰਦੀ ਹੈ, ਉਹਦਾ ਅਕਸ ਹੁੰਦਾ ਸਭ ਕੁਝ ਸੰਗੀਤ ਜਿਹੜਾ। ਤੇ ਪੰਜਾਬੀਆਂ ਕੋਲ ਤਾਂ ਏਡਾ ਵੱਡਾ ਰਿਚੈਸਟ ਖਜ਼ਾਨਾ ਹੈ ਸੰਗੀਤ ਦਾ ਕਿ ਜੇ ਇਹਨੂੰ ਸਾਂਭ ਲਿਆ ਜਾਵੇ ਤੇ ਉਹ ਜਿਹੜਾ ਪੁਰਾਤਨ ਸੰਗੀਤ ਹੈ ਉਹਦਾ ਅਨੁਸਰਨ ਕੀਤਾ ਜਾਵੇ। ਉਹੀ ਕਹਿੰਦੇ ਨੇ ਔਜਲਾ ਸਾਹਿਬ ਕਿ 1950 ਤੋਂ ਪਹਿਲਾਂ ਦਾ ਜਿਹੜਾ ਸੰਗੀਤ ਸੀ ਉਹ ਵੱਧ ਤੋਂ ਵੱਧ ਸੁਣਨਾ ਚਾਹੀਦਾ। ਆਮ ਜਿਹੜੇ ਸਰੋਤੇ ਜਾਂ ਦਰਸ਼ਕ ਨੇ ਉਹਨਾਂ ਨੂੰ ਤਾਂ ਸੁਣਨਾ ਚਾਹੀਦਾ, ਜਿਹੜੇ ਨਵੇਂ ਲੋਕ ਇਸ ਖੇਤਰ ਵਿੱਚ ਵਿਚਰ ਰਹੇ ਨੇ ਉਹਨਾਂ ਨੂੰ ਉਹਦੇ ਤੋਂ ਸੇਧ ਲੈਣੀ ਚਾਹੀਦੀ ਆ। ਮੈਂ ਤੁਹਾਨੂੰ ਇਹ ਦੱਸਾਂ ਕਿ ਇੱਕ ਵੇਲਾ ਸੀ ਜਦੋਂ ਬੰਬਈ ਦੇ ਫਿਲਮ ਪ੍ਰੋਡਿਊਸਰ ਔਰ ਮਿਊਜ਼ਿਕ ਡਾਇਰੈਕਟਰ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਆਇਆ ਕਰਦੇ ਸਨ, ਇੱਕ ਇੱਕ ਮਹੀਨਾ ਰਹਿ ਕੇ ਜਾਂਦੇ ਸਨ। ਕਿਉਂ? ਕਿਉਂਕਿ ਉਦੋਂ ਜਿਹੜੇ ਰਬਾਬੀ, ਮੁਸਲਮਾਨ ਰਬਾਬੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਨ, ਉਹਨਾਂ ਕੋਲ ਏਡਾ ਵੱਡਾ ਖਜ਼ਾਨਾ ਸੀ ਸੰਗੀਤ ਦਾ ਕਿ ਉਹਨਾਂ ਨੂੰ ਸੁਣ ਕੇ ਜਾ ਕੇ ਉਹ ਆਪਣੀਆਂ ਫਿਲਮਾਂ ਦਾ ਸੰਗੀਤ ਮੁਰੱਤਬ ਕਰਦੇ ਸਨ, ਤਰਜ਼ਾਂ ਬਣਾਉਂਦੇ ਸਨ, ਜਿਨ੍ਹਾਂ ਵਿੱਚੋਂ ਕਿ ਭਾਈ ਗੁਲਾਮ ਹੈਦਰ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਰਹੇ। ਉਹਨਾਂ ਦਾ ਬੇਟਾ ਗੁਲਾਮ ਮੁਹੰਮਦ ਫੇਰ ਫਿਲਮਾਂ ਵਿੱਚ ਮਿਊਜ਼ਿਕ ਡਾਇਰੈਕਟਰ ਰਿਹਾ। ਤੇ ਇਹ ਹੈ ਸੰਗੀਤ ਦਾ ਕਰਿਸ਼ਮਾ। ਪੰਜਾਬੀ ਸੰਗੀਤ ਦੁਨੀਆ ਦਾ ਰਿਚੈਸਟ ਸੰਗੀਤ ਹੈ। ਰਾਜਸਥਾਨ ਦੇ ਨਾਲ ਇਹਦੀ ਸਿਮਿਲੈਰਿਟੀ ਹੈ। ਇਹ ਜੁਝਾਰੂ ਵੀ ਹੈ ਤੇ ਇਹ ਰੋਮਾਂਟਿਕ ਵੀ ਹੈ ਤੇ ਸਿੱਖਿਆਦਾਇਕ ਵੀ ਹੈ, ਪ੍ਰੇਰਨਾਦਾਇਕ ਵੀ ਹੈ ਤੇ ਦਿਲਾਂ ਨੂੰ ਛੂਹਣ ਵਾਲਾ, ਦਿਲਾਂ ਦੇ ਵਿੱਚ ਉਤਰ ਜਾਣ ਵਾਲਾ, ਰੂਹਦਾਰੀ ਵਾਲਾ। ਇਸ ਕਰਕੇ ਇਸ ਸੰਗੀਤਕ ਵਿਰਾਸਤ ਨੂੰ ਸੰਭਾਲਣ ਦੀ ਅੱਜ ਬਹੁਤ ਲੋੜ ਹੈ। ਅੱਜ ਲੋੜ ਹੈ ਕਿ ਚੰਗੇ ਚੰਗੇ ਜਿਹੜੇ ਗੀਤਕਾਰ ਨੇ ਉਹ ਅੱਗੇ ਆਉਣ, ਬਹੁਤ ਅੱਛਾ ਲਿਖ ਰਹੇ ਨੇ। ਅੱਜ ਵੀ ਗੀਤਕਾਰ ਐਸੇ ਜਗਤ ਸਿੰਘ ਜੱਗਾ ਐਸਾ ਗਾ ਗਿਆ, ਕਮਾਲ ਦਾ ਗਾ ਗਿਆ। ਜਗਤ ਸਿੰਘ ਜੱਗਾ ਦੀ ਔਰ ਜਿਹੜੀ ਜੋੜੀ ਸੀ ਨਰਿੰਦਰ ਬੀਬਾ ਦੀ, ਮਿਰਜ਼ਾ ਜੋ ਗਾ ਗਏ ਉਹ ਕਮਾਲ ਦਾ ਗਾ ਗਏ। ਮਨਮੋਹਨ ਕੌਰ ਤੇ ਇੱਕ ਜਗਮੋਹਨ ਕੌਰ, ਜਗਮੋਹਨ ਕੌਰ ਤੇ ਕੇ ਦੀਪ ਦੀ ਜੋੜੀ, ਇਸੇ ਤਰ੍ਹਾਂ ਮੁਹੰਮਦ ਸਦੀਕ ਤੇ ਰਣਜੀਤ ਕੌਰ ਦੀ ਜੋੜੀ ਤੇ ਕੁਲਦੀਪ ਮਾਣਕ, ਇਹ ਸਾਰੇ ਪੰਜਾਬ ਦੇ ਹੀਰੇ ਨੇ। ਇਹ ਇਸ ਤਰ੍ਹਾਂ ਦੀਦਾਰ ਸਿੰਘ ਦੀਦਾਰ, ਇਸੇ ਤਰ੍ਹਾਂ ਦੀਦਾਰ ਸਿੰਘ ਪਰਦੇਸੀ ਜਿਹੜੇ ਸੁਰਜੀਤ ਪਾਤਰ ਦੇ ਰਿਸ਼ਤੇਦਾਰ ਨੇ ਔਰ ਉਹ ਕੇਨੀਆ 'ਚ ਰਹਿੰਦੇ ਰਹੇ, ਉਹਨਾਂ ਨੇ ਐਸਾ ਗਾਇਆ, ਉਹਨਾਂ ਨੂੰ ਮੁਹੰਮਦ ਰਫੀ ਸਾਹਿਬ ਨੇ ਸੀਨੇ ਨਾਲ ਲਾਇਆ ਤੇ ਕਿਹਾ ਮੇਰੀ ਆਵਾਜ਼ ਦੀ ਝਲਕ ਮਿਲਦੀ ਹੈ ਤੇਰੀ ਆਵਾਜ਼ 'ਚੋਂ। ਬਹੁਤ ਅੱਛਾ ਉਹਨਾਂ ਨੇ ਗਾਇਆ, ਸਾਫ਼ ਸੁਥਰਾ। ਇਸੇ ਤਰ੍ਹਾਂ ਪੰਮੀ ਬਾਈ ਨੇ ਨਾਲ ਸੰਗੀਤ ਦੇ ਲੋਕ ਨਾਚਾਂ ਨੂੰ ਵੀ ਮਿਕਸ ਕਰਕੇ ਜੋ ਗਾਇਆ, ਇਹ ਸਾਰਾ ਸਾਡਾ ਇਸ ਵੇਲੇ ਵੀ ਬਹੁਤ ਵਧੀਆ ਗੀਤ ਲੋਕ ਲਿਖ ਰਹੇ ਨੇ, ਗੀਤਕਾਰ ਲਿਖ ਰਹੇ ਨੇ ਅਤੇ ਸਾਰਿਆਂ ਨੂੰ ਚਾਹੀਦਾ ਕਿ ਰਲ ਮਿਲ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੀਏ, ਪਰ ਉਸ ਪੁਰਾਤਨ ਵਿਰਸੇ ਨੂੰ ਜ਼ਰੂਰ ਸੰਭਾਲ ਕੇ ਰੱਖੀਏ ਜਿਹੜਾ ਸਾਡੇ ਲਈ ਬਹੁਤ ਬੇਸ਼ਕੀਮਤੀ ਹੈ। ਇਹਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ ਅਤੇ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਐਪੀਸੋਡ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।